ਬੀਬੀ ਜੀ, ਕੀ ਲੱਗਦਾ ਕਿੱਥੇ ਖੜਾ ਅਕਾਲੀ ਦਲ?
ਦੇਖੋ, ਅਕਾਲੀ ਦਲ ਵੱਲੋਂ ਲੋਕ ਮੁੜੇ ਤੇ ਹੈ, ਇਹ 'ਚ ਕੋਈ ਸ਼ੱਕ ਨਹੀਂ। ਜਿਹੜੀ ਸਾਡੀ ਵੋਟ ਖਿਲਰੀ ਪੁਲਰੀ ਸੀ, ਪਿਛਲੇ ਗੁੰਮਰਾਹਕੁਨ ਪ੍ਰਚਾਰ ਚ ਆ ਗਈ ਸੀ, ਲੋਕਾਂ ਕੁਝ ਲਾਲਚਾਂ ਚ ਆ ਗਏ, ਕੁਝ ਨਵਾਂ ਬਦਲਾਅ ਦੇਖਣ ਵਾਸਤੇ ਚਲੇ ਗਏ, ਉਹ ਸਾਰਾ ਕੁਝ ਜਿਹੜਾ ਸੀ ਨਜ਼ਰ ਨਹੀਂ ਆਇਆ। ਜੋ ਅਸਮਾਨ ਦੇ ਤਾਰੇ ਵਿਖਾਏ ਸੀ ਉਹ ਨਹੀਂ ਦਿਸ ਰਿਹਾ।
ਜੀ,
ਇਸ ਕਰਕੇ ਵਾਪਸ ਵੋਟ ਆ ਰਹੀ ਹੈ ਔਰ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੀ ਬੜੇ ਉਤਸ਼ਾਹ ਨਾਲ ਲੱਗੇ ਹੋਏ ਆ। ਮਤਲਬ ਉਹਨਾਂ ਦੀ ਇੱਕ ਨਾ ਜਿਸ ਤਰ੍ਹਾਂ ਜੱਬੈ ਬਾਣ ਲੱਗ ਗਿਓ ਤਬੈ ਰੋਸ ਜਾਗਿਓ, ਉਹ ਹੁਣ ਉਹ ਸੋਚਦੇ ਹੈ ਕਿ ਪਾਰਟੀ ਜੇ ਬਿਲਕੁਲ ਖਤਮ ਹੋ ਜਾਏ ਤਾਂ ਅਸੀਂ ਮੁੜ ਕੇ ਉਠਾਉਣੀ ਕਿੱਦਾਂ ਹੈ। ਇੱਕ ਲੋਕਾਂ ਦੇ ਮਨ 'ਚ ਸੀਗਾ ਜਿਹੜਾ ਕਿ ਅਕਾਲੀ ਭਾਜਪਾ ਜਿਹੜੀ ਅਲਾਇੰਸ ਹੈ, ਇਹਨੇ ਨੁਕਸਾਨ ਇਹ ਕੀਤਾ ਕਿ ਨਾ ਤੇ ਕਿਸਾਨਾਂ ਦਾ ਕੁਝ ਬਣਿਆ, ਨਾ ਸਾਡੇ ਬੰਦੀ ਸਿੱਖਾਂ ਦਾ ਕੁਝ ਬਣਿਆ, ਨਾ ਸਾਡਾ ਪਾਣੀਆਂ ਦਾ ਲੰਬੇ ਸਮੇਂ ਤੋਂ ਅਸੀਂ ਬੋਲਦੇ ਹਾਂ ਕੁਝ ਬਣਿਆ। ਸਾਡੇ ਗੁਰਦੁਆਰਿਆਂ, ਗੁਰਧਾਮਾਂ, ਸਾਡੇ ਤਖਤਾਂ ਦੇ ਉੱਤੇ ਵਾਰ ਇਹ ਹੋਇਆ ਕਿ ਤਖਤਾਂ ਦੇ ਉੱਤੇ ਕਬਜ਼ੇ ਹੋ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਤੋੜ ਦਿੱਤੀ ਗਈ, ਹਰਿਆਣਾ ਕਮੇਟੀ ਵੱਖ ਬਣਾ ਦਿੱਤੀ ਗਈ। ਇਹ ਚੀਜ਼ਾਂ ਦਾ ਲੋਕਾਂ ਤੇ ਅਸਰ ਹੈ। ਦੂਜੀ ਗੱਲ ਹੈਗੀ ਹੈ ਕਿ ਆਰ ਡੀ ਐਫ ਸਾਡਾ ਨਹੀਂ ਆ ਰਿਹਾ ਪੂਰਾ। ਜੀ ਐਸ ਟੀ ਜਿਹੜਾ ਉਹ ਇਹਨਾਂ ਨੇ ਜਿਹੜਾ ਲਾਇਆ, ਉਹ ਜੀ ਐਸ ਟੀ ਚਾਹੀਦਾ ਤੇ ਇਹ ਹੈ ਕਿ ਜਿਹੜਾ ਪੰਜਾਬ ਦਾ ਜੀ ਐਸ ਟੀ ਹਿੱਸਾ ਸ਼ੇਅਰ ਹੈ ਉਹ ਇੱਥੇ ਦੇ ਦਿੱਤਾ ਜਾਵੇ। ਇਹ ਜੋ ਤਿੰਨ ਚਾਰ ਮਹੀਨੇ ਝੂਟੇ ਲੈਣ ਜਾਂਦਾ ਫਿਰ ਵਾਪਸ ਆਉਂਦਾ, ਸੋ ਸਾਡੀ ਡਿਵੈਲਪਮੈਂਟ ਰੁਕਦੀ ਹੈ।
ਜੀ ਜੀ ਜੀ
ਉਹ ਸਾਰੀਆਂ ਗੱਲਾਂ ਜਿਹੜੀਆਂ ਦੇਖਣ ਵਿੱਚ ਵੀ ਲਾਅ ਐਂਡ ਆਰਡਰ ਜਿਹੜਾ ਉਹ ਕਿਸੇ ਕੰਟਰੋਲ 'ਚ ਨਹੀਂ, ਭਾਵੇਂ ਉਹ ਸਟੇਟ ਦੀ ਜ਼ਿੰਮੇਵਾਰੀ ਹੈ, ਪਰ ਲਾਅ ਐਂਡ ਆਰਡਰ ਜਿਹੜਾ ਉੱਪਰ ਨਾਲ ਵੀ ਸੰਬੰਧਿਤ ਹੈ।
ਜੀ ਬਿਲਕੁਲ।
ਸੈਂਟਰ ਸਰਕਾਰ ਨੇ ਪੰਜਾਹ ਕਿਲੋਮੀਟਰ ਦੇ ਵਿੱਚ ਬੀ ਐਸ ਐਫ ਲਾਤੀ ਹੈ, ਹੁਣ ਅਸੀਂ ਆਜ਼ਾਦ ਕਿੱਥੇ ਹਾਂ?
ਤੇ ਜਿਹੜਾ ਚਿੱਟਾ ਆਉਂਦਾ ਉਹ ਕਹਿੰਦੇ ਨੇ ਬਾਰਡਰੋਂ ਪਾਰ ਆਉਂਦਾ।
ਬਸ ਤੇ ਪੰਜਾਹ ਕਿਲੋਮੀਟਰ ਤੱਕ ਤੇ ਉਹਨਾਂ ਕੋਲ ਆ ਨਾ, ਤੇ ਫਿਰ ਸਾਡਾ ਕੰਟਰੋਲ ਫੇਰ ਨਹੀਂ ਹੈਗਾ। ਇਸ ਕਰਕੇ ਲੋਕਾਂ ਦੇ ਵਿੱਚ ਰੋਸ ਸੀ ਮਨਾਂ 'ਚ ਕਿ ਕਿਸਾਨਾਂ ਨੂੰ ਜਿੰਨੀਆਂ ਗੋਲੀਆਂ ਖਾਣੀਆਂ ਪਈਆਂ, ਜਿੰਨੀ ਹਵਾਈ ਫਾਇਰ ਹੋਏ, ਜਿੰਨਾ ਸਭ ਕੁਝ ਹੋਇਆ,
ਮਤਲਬ ਬੀਜੇਪੀ ਨੇ ਡੈਂਟ ਕੀਤਾ ਅਕਾਲੀ ਦਲ ਨੂੰ,
ਨੁਕਸਾਨ ਹੋਇਆ ਜੀ ਸਾਡਾ ਬਹੁਤ ਵੱਡਾ।
ਤੇ ਹੁਣ ਬੀਜੇਪੀ ਤੋਂ ਟੁੱਟ ਕੇ ਤੁਸੀਂ ਤੁਹਾਨੂੰ ਤੁਹਾਨੂੰ ਲੱਗਦਾ ਕਿ ਫਾਇਦਾ ਹੋਏਗਾ?
ਚਲੋ ਅਸੀਂ ਅਸੀਂ ਸੋਚਿਆ ਅਸੀਂ ਇਕੱਲਿਆਂ ਲੜਾਈ ਲੜਾਂਗੇ ਤੇ ਜਦੋਂ ਕਿਤੇ ਸਰਕਾਰਾਂ ਬਣਨੀਆਂ, ਜਿਹੜੀ ਸਰਕਾਰ ਸਾਡੀ ਗੱਲ ਮੰਨੇਗੀ ਉਹਨਾਂ ਸਹਿਯੋਗ ਦੇਵਾਂਗੇ।
ਮਤਲਬ ਬੀਜੇਪੀ ਦੇ ਨਾਲ ਸੰਭਾਵਨਾ ਮੈਂ ਹੈ ਭਵਿੱਖ 'ਚ?
ਨਹੀਂ, ਗੱਲ ਬੀਜੇਪੀ ਦੀ ਨਹੀਂ ਹੈ, ਗੱਲ ਜਿਹੜੀ ਸਰਕਾਰ ਉੱਤੇ ਬਣਨੀ ਹੈ, ਅਕਸਰ ਤੇ ਐਮਪੀ ਜਿਹੜਾ ਬਣਨਾ ਉਹਨੇ ਵੋਟ ਕਾਸਟ ਕਰਨੀ ਹੈ।
ਜੀ ਜੀ ਜੀ
ਪਰ ਅਸੀਂ ਪਹਿਲਾਂ ਸ਼ਰਤਾਂ ਰੱਖਾਂਗੇ, ਸਾਡੀਆਂ ਇਹ ਸ਼ਰਤਾਂ ਨੇ, ਜਿਹੜੀ ਪਾਰਟੀ ਉੱਥੇ ਬਣਦੀ ਹੋਏਗੀ, ਜੇ ਸਾਡੀ ਸੀਟਾਂ ਜਿੱਤੀਆਂ, ਜਿੰਨੀਆਂ ਕਿੰਨੀਆਂ ਜਿੱਤਦੀਆਂ ਪਤਾ ਨਹੀਂ ਕਿੰਨੀਆਂ ਜਿੱਤਦੀਆਂ।
ਜੀ। ਤੁਸੀਂ ਤੁਹਾਨੂੰ ਇਹੀ ਲੱਗਦਾ ਕਿ ਬੀਜੇਪੀ ਦੇ ਨਾਲ ਅਲਾਈਅੰਸ ਜਾਂ ਤੁਸੀਂ ਕਿਸਾਨਾਂ ਦੀਆਂ ਮੰਗਾਂ ਜਾਂ ਬੰਦੀ ਸਿੱਖਾਂ ਦੀਆਂ ਮੰਗਾਂ ਹਨਾ, ਸਿੰਘਾਂ ਦੀਆਂ, ਤੇ ਸਿਰਫ ਉਹੀ ਕਾਰਨ ਸੀ ਅਕਾਲੀ ਦਲ ਦੇ ਗ੍ਰਾਫ ਨੀਚੇ ਜਾਣ ਦਾ, ਜਾਂ ਕੁਝ ਅਕਾਲੀ ਦਲ ਦੇ ਆਪਦੇ ਵੀ ਰਹੇ ਨੇ ਜੀ?
ਦੇਖੋ ਕੁਝ ਕੁਝ ਸਾਡੀਆਂ ਵੀ ਕਮਜ਼ੋਰੀਆਂ ਰਹੀਆਂ, ਉਹ ਉਹਦੇ ਜ਼ਿਆਦਾ ਮਾਰ ਖਾ ਗਏ ਨਾ ਸੀ ਜਦੋਂ ਇੱਥੇ ਸਿੰਘੂ ਬਾਰਡਰ ਦੇ ਉੱਤੇ ਉੱਥੇ ਜਾ ਲੱਗ ਗਿਆ ਧਰਨਾ।
ਅਕਾਲੀ ਆਪਦੀਆਂ ਗਲਤੀਆਂ ਵੀ ਸੀਗੀਆਂ। ਕਿਹੜੀਆਂ? ਜਿਵੇਂ ਕਿ
ਮੇਰਾ ਖਿਆਲ ਹੈ ਕਿ ਜਿੰਨਾ ਪ੍ਰਚਾਰ ਉੱਥੇ ਹੋਇਆ ਸਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਡੈਮੇਜ ਜ਼ਿਆਦਾ ਕੀਤਾ।
ਜਿੰਨਾ ਪ੍ਰਚਾਰ ਉੱਥੇ ਕੁਝ ਦੇਖ ਲਓ।
ਨਹੀਂ, ਪਰ ਉਹਦੇ ਵੱਡੇ ਬਾਦਲ ਸਾਹਿਬ, ਸੁਖਬੀਰ ਬਾਦਲ, ਹਰਸਿਮਰਤ ਕੌਰ ਬਾਦਲ, ਵੀਡੀਓਜ਼ ਪਈਆਂ ਨੇ ਕਿ ਕਾਨੂੰਨ ਕਾਨੂੰਨ ਬਹੁਤ ਚੰਗੇ ਆ।
ਮੈਂ ਤਾਂ ਤੁਹਾਨੂੰ ਨਹੀਂ ਨਹੀਂ ਅਸੀਂ ਚੰਗੇ ਪਹਿਲਾਂ ਵੀਡੀਓ ਉਹਨਾਂ ਨੇ ਕਿਹਾ ਚੰਗੇ ਆ, ਉਹਨਾਂ ਜਿੱਦਾਂ ਦੱਸਿਆ ਸੀ।
ਜੀ
ਫਿਰ ਜਦੋਂ ਅਸੀਂ ਉਹਨਾਂ ਦੇ ਬਾਰੇ ਅਸੀਂ ਸੋਚਦੇ ਸੀ ਜਿਹੜੀਆਂ ਕਮੀਆਂ ਨੇ ਕਢਾ ਲਾਂਗੇ, ਮੀਟਿੰਗਾਂ ਵੀ ਕੀਤੀਆਂ, ਮੰਤਰੀ ਨਾਲ ਵੀ ਮੀਟਿੰਗਾਂ ਕੀਤੀਆਂ, ਪ੍ਰਧਾਨ ਨਾਲ ਵੀ ਕੀਤੀਆਂ, ਪਰ ਉਹ ਮੰਨੇ ਨਹੀਂ।
ਜੀ ਜੀ ਹੂੰ
ਅਸੀਂ ਕਹਿੰਦੇ ਸੀ ਬਹਿ ਕੇ ਗੱਲ ਕਰ ਲਓ, ਇਹਨਾਂ ਨੂੰ ਜਿਹੜਾ ਬਾਅਦ ਚ ਸਾਲ ਬਾਅਦ ਵਿਸ਼ਵਾਸ ਦਿੱਤਾ, ਐਮਐਸਪੀ ਦੀ ਗੱਲ ਸੀ ਨਾ, ਵੀ ਉਹ ਕਾਨੂੰਨੀ ਤੌਰ ਤੇ ਪੱਕੀ ਕਰ ਦਿਓ, ਇਹਨਾਂ ਨੂੰ ਵਿਸ਼ਵਾਸ ਹੋ ਜਾਏ ਕਿ ਸਾਡਾ ਨੁਕਸਾਨ ਨਹੀਂ ਹੋਏਗਾ।
ਜੀ ਜੀ।
ਪਰ ਉਹਨਾਂ ਨੇ ਮੰਨੀ ਨਹੀਂ ਇਹ ਗੱਲ ਨੂੰ। ਬਾਅਦ ਵਿੱਚ ਵੀ ਤੇ ਉਹੀ ਤਿੰਨ ਕਾਨੂੰਨ ਫਿਰ ਬਹਾਲ ਕਰ ਦਿੱਤੇ, ਤੇ ਜੇ ਪਹਿਲੇ ਕਰ ਦਿੰਦੇ, ਇੱਕ ਸਾਲ ਦਾ ਨੁਕਸਾਨ ਬਹੁਤ ਵੱਡਾ ਹੋਇਆ ਨਾ, ਉਹਨਾਂ ਦਾ ਵੀ ਹੋਇਆ, ਸਾਡਾ ਵੀ ਹੋਇਆ
ਇਸ ਤਰ੍ਹਾਂ ਵੀ ਤੁਸੀਂ ਕਿਹਾ ਕਿ ਅਕਾਲੀ ਦਲ ਵੱਲ ਲੋਕ ਮੋੜਾ ਕੱਟ ਰਹੇ ਆ, ਪਰ ਜਿਹੜਾ ਅਕਾਲੀ ਦਲ ਨੇ ਮੋੜਾ ਕੱਟਿਆ, ਚਾਹੇ ਉਹ ਸੁਖਬੀਰ ਬਾਦਲ ਦੇ ਪਿਛਲੇ ਕੁਝ ਕੁ ਭਾਸ਼ਣ ਦੇਖ ਲਓ, ਚਾਹੇ ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਸੱਤਾ ਦੀ ਸਿਆਸਤ ਦੀ ਕੋਈ ਭੁੱਖ ਨਹੀਂ, ਅਸੀਂ ਨਹੀਂ ਪਾਵਰ ਬਿਨਾਂ ਸਾਰ ਲਾਂਗੇ, ਪਰ ਪੰਥ ਤੇ ਪੰਜਾਬ ਸਾਡੀ ਪਹਿਲ ਆ।
ਜੀ।
ਪਰ ਜਿਹੜਾ ਅਕਾਲੀ ਦਲ ਨੇ ਪੰਥਕ ਮੋੜਾ ਕੱਟਿਆ, ਤੁਹਾਨੂੰ ਲੱਗਦਾ ਉਹਦਾ ਵੀ ਫਾਇਦਾ ਹੋ ਰਿਹਾ ਪਾਰਟੀ ਨੂੰ, ਜਾਂ ਪਾਰਟੀ ਜਿਸ ਚੀਜ਼ ਤੋਂ ਬੇਮੁਖ ਸੀਗੀ ਤਾਂ ਪਾਰਟੀ ਨੂੰ ਹੁਣ ਪਤਾ ਲੱਗਾ ਕਿ ਉੱਥੇ ਆਉਣਾ ਜ਼ਰੂਰੀ ਆ?
ਦੇਖੋ, ਇਸ ਕਰਕੇ ਅਸੀਂ ਦੇਖਿਆ ਕਿ ਅਸੀਂ ਕੋਈ ਵੀ ਗੱਲ ਲੈ ਕੇ ਜਾਂਦੇ ਹਾਂ, ਸਾਡੀ ਸੁਣਵਾਈ ਤੇ ਕੋਈ ਹੁੰਦੀ ਨਹੀਂ।
ਹੂੰ
ਸੀਟਾਂ ਅਸੀਂ ਉਹਨਾਂ ਨੂੰ ਤੇਈ ਚੌਵੀ ਦੇ ਦਿੰਦੇ ਹਾਂ, ਬਰਾਬਰ ਉਹਨਾਂ ਨੂੰ ਅਸੀਂ ਮਿਨਿਸਟਰ ਵੀ ਬਣਾਉਂਦੇ ਹਾਂ।
ਜੀ ਹੂੰ
ਹਰ ਚੀਜ਼ 'ਚ ਭਾਈਵਾਲੀ ਉਹਨਾਂ ਦੀ ਹੁੰਦੀ, ਮਾਰਕੀਟ ਕਮੇਟੀਆਂ ਵਿੱਚ ਹੁੰਦੀ ਹੈ, ਕਾਰਪੋਰੇਸ਼ਨਾਂ 'ਚ ਹੁੰਦੀ ਹੈ, ਹਰ ਚੀਜ਼ ਵਿੱਚ। ਤੇ ਫਿਰ ਵੀ ਉਹ ਜਦੋਂ ਕਿਤੇ ਜ਼ੋਰ ਲਾਉਂਦੇ ਆ ਚੋਣਾਂ 'ਚ, ਅਸੀਂ ਲਾਉਂਦੇ ਜ਼ਿਆਦਾ।
ਹੂੰ
ਚੋਣ ਲੜਦੇ ਜਦੋਂ, ਮੇਰੇ ਖਿਆਲ ਬੀਜੇਪੀ ਵਾਲੇ ਚੋਣ ਲੜਦੇ ਆ ਨਾ ਜਦੋਂ, ਉਸ ਕੈਂਡੀਡੇਟ ਦਾ ਵੀ ਸਾਰਾ ਜ਼ੋਰ ਅਸੀਂ ਲਾਈਦਾ।
ਜੀ
ਇਕੱਠ ਕਰਨੇ ਹੋਣ ਉਹ ਬਹੁਤ ਘੱਟ ਹੁੰਦੇ ਹੁੰਦੇ, ਇਕੱਠ ਅਸੀਂ ਜ਼ਿਆਦਾ ਕਰਦੇ। ਇਹ ਤਾਂ ਹੋਣੀ ਹੈ ਨਾ ਕਿ ਇਹ ਹਿੰਦੂ ਸਿੱਖਾਂ ਦੇ ਪਾੜੇ ਪਾ ਰਹੇ ਹੈ, ਵਰਨਾ ਹਿੰਦੂ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਹੁਤ ਚਾਹੁੰਦੇ, ਕੋਈ ਪਾੜਾ ਨਹੀਂ ਸੀ ਸਾਡੇ 'ਚ।
ਜੀ।
ਹੁਣ ਇਹਨਾਂ ਨੇ ਜਿਹੜਾ ਰਾਮ ਮੰਦਿਰ ਜੀ ਬਣਾਏ ਹੈ, ਬਣਨਾ ਚਾਹੀਦਾ, ਅਸੀਂ ਉਹਦੇ ਖਿਲਾਫ ਨਹੀਂ ਹੈ, ਬਹੁਤ ਅੱਛੀ ਗੱਲ ਹੈ, ਪਰ ਉਹਦੇ ਨਾਂ ਦੇ ਉੱਤੇ ਹਿੰਦੂਆਂ ਨੂੰ ਇਕੱਠੇ ਕਰ ਰਹੇ ਹੈ, ਹਿੰਦੂਤਵ ਦੀ ਗੱਲ ਕਰ ਰਹੇ ਹੈ, ਇਹ ਵੀ ਸਾਡੇ ਦੇਸ਼ ਦੇ ਨੁਕਸਾਨ 'ਚ ਹੈ,
ਧਰਮ ਦੇ ਨਾਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ।
ਹੂੰ ਬੀਜੇਪੀ
ਧਰਮ ਧਰਮ ਨੂੰ ਆਧਾਰ ਰੱਖਣਾ ਚਾਹੀਦਾ ਹੈ, ਮੈਂ ਨਹੀਂ ਕਹਿੰਦੀ ਧਰਮ ਵੱਖਰਾ ਕਰ ਦੇਣਾ ਚਾਹੀਦਾ, ਪਰ ਉਹਦੇ ਨਾਂ ਦੇ ਉੱਤੇ ਵੋਟਾਂ ਮੰਗਣੀਆਂ, ਪ੍ਰਚਾਰ ਕਰੋ,
ਬੀਜੇਪੀ ਰਾਮ ਮੰਦਿਰ ਦੇ ਨਾਂ ਤੇ ਵੋਟਾਂ ਮੰਗ ਰਹੀ ਆ,
ਦਿਸਦਾ ਹੀ ਹੈ ਜੀ ਸਾਰਿਆਂ ਨੂੰ।
ਤੁਹਾਨੂੰ ਲੱਗਦਾ ਵੀ ਫਿਰ ਲੋਕ ਉਸ ਚੀਜ਼ ਵੱਲ ਹੋਣਗੇ?
ਦੇਖੋ, ਜਿਹੜੇ ਤੇ ਮੈਨੂੰ ਮੈਂ ਕਦੇ ਕਦੇ ਸੋਚਦੀ ਹਾਂ ਵੀ ਰਾਮ ਇਹਦਾ ਮਤਲਬ ਹੋਣੀ ਆਏ, ਪਹਿਲਾਂ ਰਾਮ ਜੀ ਕਿੱਥੇ ਸੀਗੇ?
ਹੂੰ ਹੂੰ ਇੱਥੇ ਸੀਗੇ।
ਇੱਥੇ ਹੀ ਸੀ ਨਾ। ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਵੀ ਰਾਮ ਲੱਲਾ ਆ ਗਏ, ਰਾਮ ਲੱਲਾ ਆ ਗਏ, ਵੀ ਮੋਦੀ ਜੀ ਲੈ ਕੇ ਆਏ।
ਠੀਕ ਹੈ, ਮੰਦਿਰ ਬਣਾਇਆ ਉਹਨਾਂ ਨੇ, ਬਹੁਤ ਅੱਛੀ ਗੱਲ ਹੈ, ਉੱਥੇ ਉਹਨਾਂ ਦਾ ਸਥਾਪਨਾ ਕੀਤੀ ਹੈ, ਪਰ ਰਾਮ ਜੀ ਤੇ ਬੜੇ ਚਿਰਾਂ ਤੋਂ ਇੱਥੇ ਹੀ ਹੈ, ਦੇਸ਼ ਵਿੱਚ ਵੀ ਹੈ ਤੇ ਵਿਦੇਸ਼ ਵਿੱਚ ਵੀ ਹੈ। ਉਹਨਾਂ ਦੇ ਬਾਰੇ ਤੇ ਅਸੀਂ ਕੁਝ ਕਹਿ ਨਹੀਂ ਸਕਦੇ। ਰਾਮ ਤੇ ਹਰ ਇੱਕ ਦੇ ਹਿਰਦੇ 'ਚ ਵਸਦਾ।
ਤੁਸੀਂ BJP ਦੀ ਹਿੱਸੇਦਾਰੀ ਦੀ ਗੱਲ ਕੀਤੀ ਸੀ, ਹਿੱਸੇਦਾਰੀ ਤੇ ਉਹ ਡਿਪਟੀ ਸੀਐਮ ਦੀ ਕੁਰਸੀ ਲਈ ਵੀ ਕਰਦੇ ਮੰਗਦੇ ਰਹੇ।
ਚਲੋ ਜੇ ਬਣਦੀ ਹੋਵੇ ਤੇ ਮੈਂ ਤੇ ਕਹਿੰਦੀ ਹਾਂ ਕਿ ਜਿਹੜਾ ਬੰਦਾ ਯੋਗ ਹੋਵੇ ਉਹਨੂੰ ਦੇ ਦੇਣੀ ਚਾਹੀਦੀ। ਮੈਂ ਨਹੀਂ ਇਸ ਗੱਲ ਦੇ ਹੱਕ 'ਚ ਵੀ ਉਹ BJP ਦੀ ਹੈ ਕਿ ਅਕਾਲੀ ਦਲ ਦੀ ਹੈ, ਪਰ ਜਿਹੜਾ ਯੋਗਤਾ ਰੱਖਦਾ ਹੋਵੇ ਉਹਨੂੰ ਦੇ ਵੀ ਦੇਵੇ ਤੇ ਮੈਂ ਇਸ ਦੇ ਨਹੀਂ ਕਹਿੰਦੀ ਨਹੀਂ ਦੇਣੀ ਚਾਹੀਦੀ। ਮੈਂ ਤਾਂ ਕਹਿੰਦੀ ਜੇ ਕਿਸੇ ਔਰਤ ਦਾ ਹੱਕ ਬਣਦਾ ਹੋਵੇ ਤੇ ਔਰਤ ਨੂੰ ਵੀ ਦੇ ਦੇਣੀ ਚਾਹੀਦੀ।
ਪਰ BJP ਯੋਗ ਨਹੀਂ ਸੀ।
ਨਹੀਂ, ਮੈਂ ਕਿਉਂ ਕਹਾਂ ਯੋਗ ਨਹੀਂ ਸੀ, ਠੀਕ ਸੀਗੇ, ਨਹੀਂ ਦਿੱਤੀ, ਕਿਉਂ ਨਹੀਂ ਦਿੱਤੀ ਇਹ ਤੇ ਬਾਦਲ ਸਾਹਿਬ ਨੇ ਦੇਖਣਾ ਸੀ, ਡਿਪਟੀ ਸੀਐਮ ਨੇ ਬਣਾਏ ਹੈ, ਜੇ ਤਾਂ ਮੈਜੋਰਟੀ ਜ਼ਿਆਦਾ ਹੋਏਗੀ ਉਹੀ ਬਣੇਗਾ ਨਾ।
ਬੀਬੀ ਜੀ, ਕੀ ਲੱਗਦਾ ਕਿੱਥੇ ਖੜਾ ਅਕਾਲੀ ਦਲ?
ਦੇਖੋ, ਅਕਾਲੀ ਦਲ ਵੱਲੋਂ ਲੋਕ ਮੁੜੇ ਤੇ ਹੈ, ਇਹ 'ਚ ਕੋਈ ਸ਼ੱਕ ਨਹੀਂ। ਜਿਹੜੀ ਸਾਡੀ ਵੋਟ ਖਿਲਰੀ ਪੁਲਰੀ ਸੀ, ਪਿਛਲੇ ਗੁੰਮਰਾਹਕੁਨ ਪ੍ਰਚਾਰ ਚ ਆ ਗਈ ਸੀ, ਲੋਕਾਂ ਕੁਝ ਲਾਲਚਾਂ ਚ ਆ ਗਏ, ਕੁਝ ਨਵਾਂ ਬਦਲਾਅ ਦੇਖਣ ਵਾਸਤੇ ਚਲੇ ਗਏ, ਉਹ ਸਾਰਾ ਕੁਝ ਜਿਹੜਾ ਸੀ ਨਜ਼ਰ ਨਹੀਂ ਆਇਆ। ਜੋ ਅਸਮਾਨ ਦੇ ਤਾਰੇ ਵਿਖਾਏ ਸੀ ਉਹ ਨਹੀਂ ਦਿਸਦਾ।
ਜੀ,
ਇਸ ਕਰਕੇ ਵਾਪਸ ਵੋਟ ਆ ਰਹੀ ਹੈ ਔਰ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੀ ਬੜੇ ਉਤਸ਼ਾਹ ਨਾਲ ਲੱਗੇ ਹੋਏ ਆ। ਮਤਲਬ ਉਹਨਾਂ ਦੀ ਇੱਕ ਨਾ ਜਿਸ ਤਰ੍ਹਾਂ ਜੱਬੈ ਬਾਣ ਲੱਗ ਗਿਓ ਤਬੈ ਰੋਸ ਜਾਗਿਓ, ਉਹ ਹੁਣ ਉਹ ਸੋਚਦੇ ਹੈ ਕਿ ਪਾਰਟੀ ਜੇ ਬਿਲਕੁਲ ਖਤਮ ਹੋ ਜਾਏ ਤਾਂ ਅਸੀਂ ਮੁੜ ਕੇ ਉਠਾਉਣੀ ਕਿੱਦਾਂ ਹੈ। ਇੱਕ ਲੋਕਾਂ ਦੇ ਮਨ ਸੀਗਾ ਜਿਹੜਾ ਕਿ ਅਕਾਲੀ ਭਾਜਪਾ ਜਿਹੜੀ ਅਲਾਇੰਸ ਹੈ, ਇਹਨੇ ਨੁਕਸਾਨ ਇਹ ਕੀਤਾ ਕਿ ਨਾ ਤੇ ਕਿਸਾਨਾਂ ਦਾ ਕੁਝ ਬਣਿਆ, ਨਾ ਸਾਡੇ ਬੰਦੀ ਸਿੱਖਾਂ ਦਾ ਕੁਝ ਬਣਿਆ, ਨਾ ਸਾਡਾ ਪਾਣੀਆਂ ਦਾ ਲੰਬੇ ਸਮੇਂ ਤੋਂ ਅਸੀਂ ਬੋਲਦੇ ਹਾਂ ਕੁਝ ਬਣਿਆ। ਸਾਡੇ ਗੁਰਦੁਆਰਿਆਂ, ਗੁਰਧਾਮਾਂ, ਸਾਡੇ ਤਖਤਾਂ ਦੇ ਉੱਤੇ ਵਾਰ ਇਹ ਹੋਇਆ ਕਿ ਤਖਤਾਂ ਦੇ ਉੱਤੇ ਕਬਜ਼ੇ ਹੋ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਤੋੜ ਦਿੱਤੀ ਗਈ, ਹਰਿਆਣਾ ਕਮੇਟੀ ਵੱਖ ਬਣਾ ਦਿੱਤੀ ਗਈ। ਇਹ ਚੀਜ਼ਾਂ ਦਾ ਲੋਕਾਂ ਤੇ ਅਸਰ ਹੈ। ਦੂਜੀ ਗੱਲ ਹੈਗੀ ਹੈ ਕਿ ਆਰਡੀਐਫ ਸਾਡਾ ਨਹੀਂ ਆ ਰਿਹਾ ਪੂਰਾ। ਜੀਐਸਟੀ ਜਿਹੜਾ ਉਹ ਇਹਨਾਂ ਨੇ ਜਿਹੜਾ ਲਾਇਆ, ਉਹ ਜੀਐਸਟੀ ਚਾਹੀਦਾ ਤੇ ਇਹ ਹੈ ਕਿ ਜਿਹੜਾ ਪੰਜਾਬ ਦਾ ਜੀਐਸਟੀ ਹਿੱਸਾ ਸ਼ੇਅਰ ਹੈ ਉਹ ਇੱਥੇ ਦੇ ਦਿੱਤਾ ਜਾਵੇ। ਇਹ ਜੋ ਤਿੰਨ ਚਾਰ ਮਹੀਨੇ ਝੂਟੇ ਲੈਣ ਜਾਂਦਾ ਫਿਰ ਵਾਪਸ ਆਉਂਦਾ, ਸੋ ਸਾਡੀ ਡਿਵੈਲਪਮੈਂਟ ਰੁਕਦੀ ਹੈ।
ਜੀ ਜੀ ਜੀ।
ਉਹ ਸਾਰੀਆਂ ਗੱਲਾਂ ਜਿਹੜੀਆਂ ਦੇਖਣ ਵਿੱਚ ਵੀ ਲਾਅ ਐਂਡ ਆਰਡਰ ਜਿਹੜਾ ਉਹ ਕਿਸੇ ਕੰਟਰੋਲ 'ਚ ਨਹੀਂ, ਭਾਵੇਂ ਉਹ ਸਟੇਟ ਦੀ ਜ਼ਿੰਮੇਵਾਰੀ ਹੈ, ਪਰ ਲਾਅ ਐਂਡ ਆਰਡਰ ਜਿਹੜਾ ਉੱਪਰ ਨਾਲ ਵੀ ਸੰਬੰਧਿਤ ਹੈ।
ਜੀ।
ਸੈਂਟਰ ਸਰਕਾਰ ਨੇ ਪੰਜਾਹ ਕਿਲੋਮੀਟਰ ਦੇ ਵਿੱਚ ਬੀਐਸਐਫ ਲਾਤੀ ਹੈ, ਹੁਣ ਅਸੀਂ ਆਜ਼ਾਦ ਕਿੱਥੇ ਹਾਂ?
ਤੇ ਜਿਹੜਾ ਚਿੱਟਾ ਆਉਂਦਾ ਉਹ ਕਹਿੰਦੇ ਨੇ ਬਾਰਡਰੋਂ ਪਾਰ ਆਉਂਦਾ।
ਬਸ ਤੇ ਪੰਜਾਹ ਕਿਲੋਮੀਟਰ ਤੱਕ ਤੇ ਉਹਨਾਂ ਕੋਲ ਆ ਨਾ, ਤੇ ਫਿਰ ਸਾਡਾ ਕੰਟਰੋਲ ਫੇਰ ਨਹੀਂ ਹੈਗਾ। ਇਸ ਕਰਕੇ ਲੋਕਾਂ ਦੇ ਵਿੱਚ ਰੋਸ ਸੀ ਮਨਾਂ 'ਚ ਕਿ ਕਿਸਾਨਾਂ ਨੂੰ ਜਿੰਨੀਆਂ ਗੋਲੀਆਂ ਖਾਣੀਆਂ ਪਈਆਂ, ਜਿੰਨੀ ਹਵਾਈ ਫਾਇਰ ਹੋਏ, ਜਿੰਨਾ ਸਭ ਕੁਝ ਹੋਇਆ,
ਮਤਲਬ BJP ਨੇ ਡੈਂਟ ਕੀਤਾ ਅਕਾਲੀ ਦਲ ਨੂੰ।
ਨੁਕਸਾਨ ਹੋਇਆ ਜੀ ਸਾਡਾ ਬਹੁਤ ਵੱਡਾ।
ਤੇ ਹੁਣ BJP ਤੋਂ ਟੁੱਟ ਕੇ ਤੁਸੀਂ ਤੁਹਾਨੂੰ ਤੁਹਾਨੂੰ ਲੱਗਦਾ ਕਿ ਫਾਇਦਾ ਹੋਏਗਾ?
ਚਲੋ ਅਸੀਂ ਅਸੀਂ ਸੋਚਿਆ ਅਸੀਂ ਇਕੱਲਿਆਂ ਲੜਾਈ ਲੜਾਂਗੇ ਤੇ ਜਦੋਂ ਕਿਤੇ ਸਰਕਾਰਾਂ ਬਣਨੀਆਂ, ਜਿਹੜੀ ਸਰਕਾਰ ਸਾਡੀ ਗੱਲ ਮੰਨੇਗੀ ਉਹਨਾਂ ਸਹਿਯੋਗ ਦੇਵਾਂਗੇ।
ਮਤਲਬ BJP ਦੇ ਨਾਲ ਸੰਭਾਵਨਾ ਮੈਂ ਹੈ ਭਵਿੱਖ 'ਚ।
ਨਹੀਂ, ਗੱਲ BJP ਦੀ ਨਹੀਂ ਹੈ, ਗੱਲ ਜਿਹੜੀ ਸਰਕਾਰ ਉੱਤੇ ਬਣਨੀ ਹੈ, ਅਕਸਰ ਤੇ ਐਮਪੀ ਜਿਹੜਾ ਬਣਨਾ ਉਹਨੇ ਵੋਟ ਕਾਸਟ ਕਰਨੀ ਹੈ।
ਜੀ ਜੀ
ਪਰ ਅਸੀਂ ਪਹਿਲਾਂ ਸ਼ਰਤਾਂ ਰੱਖਾਂਗੇ, ਸਾਡੀਆਂ ਇਹ ਸ਼ਰਤਾਂ ਨੇ, ਜਿਹੜੀ ਪਾਰਟੀ ਉੱਥੇ ਬਣਦੀ ਹੋਏਗੀ, ਜੇ ਸਾਡੀ ਸੀਟਾਂ ਜਿੱਤੀਆਂ, ਜਿੰਨੀਆਂ ਕਿੰਨੀਆਂ ਜਿੱਤਦੀਆਂ ਪਤਾ ਨਹੀਂ ਕਿੰਨੀਆਂ ਜਿੱਤਦੀਆਂ।
ਜੀ। ਤੁਹਾਨੂੰ ਇਹੀ ਲੱਗਦਾ ਕਿ BJP ਦੇ ਨਾਲ ਅਲਾਈਅੰਸ ਜਾਂ ਤੁਸੀਂ ਕਿਸਾਨਾਂ ਦੀਆਂ ਮੰਗਾਂ ਜਾਂ ਬੰਦੀ ਸਿੱਖਾਂ ਦੀਆਂ ਮੰਗਾਂ ਹਨਾ, ਸਿੰਘਾਂ ਦੀਆਂ, ਤੇ ਸਿਰਫ ਉਹੀ ਕਾਰਨ ਸੀ ਅਕਾਲੀ ਦਲ ਦੇ ਗ੍ਰਾਫ ਨੀਚੇ ਜਾਣ ਦਾ, ਜਾਂ ਕੁਝ ਅਕਾਲੀ ਦਲ ਦੇ ਆਪਦੇ ਵੀ ਰਹੇ ਨੇ ਜੀ?
ਦੇਖੋ ਕੁਝ ਕੁਝ ਸਾਡੀਆਂ ਵੀ ਕਮਜ਼ੋਰੀਆਂ ਰਹੀਆਂ, ਉਹ ਉਹ ਤੇ ਜ਼ਿਆਦਾ ਮਾਰ ਖਾ ਗਏ ਨਾ ਸੀ।
ਅਕਾਲੀ ਆਪਦੀਆਂ ਗਲਤੀਆਂ ਵੀ ਸੀਗੀਆਂ। ਕਿਹੜੀਆਂ ਜਿਵੇਂ ਕਿ?
ਜਦੋਂ ਇੱਥੇ ਸਿੰਘੂ ਬਾਰਡਰ ਦੇ ਉੱਤੇ ਉੱਥੇ ਜਾ ਲੱਗ ਗਿਆ ਧਰਨਾ, ਮੇਰਾ ਖਿਆਲ ਹੈ ਕਿ ਜਿੰਨਾ ਪ੍ਰਚਾਰ ਉੱਥੇ ਹੋਇਆ ਸਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਡੈਮੇਜ ਜ਼ਿਆਦਾ ਕੀਤਾ, ਜਿੰਨਾ ਪ੍ਰਚਾਰ ਉੱਥੇ ਹੋਇਆ। ਕੁਝ ਦੇਖ ਲਓ।
ਨਹੀਂ, ਪਰ ਉਹਦੇ ਵੱਡੇ ਬਾਦਲ ਸਾਹਿਬ, ਸੁਖਬੀਰ ਬਾਦਲ, ਹਰਸਿਮਰਤ ਕੌਰ ਬਾਦਲ, ਵੀਡੀਓਜ਼ ਪਈਆਂ ਨੇ ਕਿ ਕਾਨੂੰਨ ਕਾਨੂੰਨ ਬਹੁਤ ਚੰਗੇ ਆ।
ਮੈਂ ਤਾਂ ਤੁਹਾਨੂੰ ਨਹੀਂ ਨਹੀਂ ਅਸੀਂ ਚੰਗੇ ਪਹਿਲਾਂ ਵੀਡੀਓ ਉਹਨਾਂ ਨੇ ਕਿਹਾ ਚੰਗੇ ਆ, ਉਹਨਾਂ ਜਿੱਦਾਂ ਦੱਸਿਆ ਸੀ।
ਜੀ।
ਫਿਰ ਜਦੋਂ ਅਸੀਂ ਉਹਨਾਂ ਦੇ ਬਾਰੇ ਅਸੀਂ ਸੋਚਦੇ ਸੀ ਜਿਹੜੀਆਂ ਕਮੀਆਂ ਨੇ ਕਢਾ ਲਾਂਗੇ, ਮੀਟਿੰਗਾਂ ਵੀ ਕੀਤੀਆਂ, ਮੰਤਰੀ ਨਾਲ ਵੀ ਮੀਟਿੰਗਾਂ ਕੀਤੀਆਂ, ਪ੍ਰਧਾਨ ਨਾਲ ਵੀ ਕੀਤੀਆਂ, ਪਰ ਉਹ ਮੰਨੇ ਨਹੀਂ।
ਜੀ। ਜੀ। ਹੂੰ
ਅਸੀਂ ਕਹਿੰਦੇ ਸੀ ਬਹਿ ਕੇ ਗੱਲ ਕਰ ਲਓ, ਇਹਨਾਂ ਨੂੰ ਜਿਹੜਾ ਬਾਅਦ ਚ ਸਾਲ ਬਾਅਦ ਵਿਸ਼ਵਾਸ ਦਿੱਤਾ, ਐਮਐਸਪੀ ਦੀ ਗੱਲ ਸੀ ਨਾ, ਵੀ ਉਹ ਕਾਨੂੰਨੀ ਤੌਰ ਤੇ ਪੱਕੀ ਕਰ ਦਿਓ, ਇਹਨਾਂ ਨੂੰ ਵਿਸ਼ਵਾਸ ਹੋ ਜਾਏ ਕਿ ਸਾਡਾ ਨੁਕਸਾਨ ਨਹੀਂ ਹੋਏਗਾ।
ਜੀ।
ਪਰ ਉਹਨਾਂ ਨੇ ਮੰਨੀ ਨਹੀਂ ਇਹ ਗੱਲ ਨੂੰ। ਬਾਅਦ ਵਿੱਚ ਵੀ ਤੇ ਉਹੀ ਤਿੰਨ ਕਾਨੂੰਨ ਫਿਰ ਬਹਾਲ ਕਰ ਦਿੱਤੇ, ਤੇ ਜੇ ਪਹਿਲੇ ਕਰ ਦਿੰਦੇ, ਇੱਕ ਸਾਲ ਦਾ ਨੁਕਸਾਨ ਬਹੁਤ ਵੱਡਾ ਹੋਇਆ ਨਾ, ਉਹਨਾਂ ਦਾ ਵੀ ਹੋਇਆ, ਸਾਡਾ ਵੀ ਹੋਇਆ।
ਇਸ ਤਰ੍ਹਾਂ ਵੀ ਤੁਸੀਂ ਕਿਹਾ ਕਿ ਅਕਾਲੀ ਦਲ ਵੱਲ ਲੋਕ ਮੋੜਾ ਕੱਟ ਰਹੇ ਆ, ਪਰ ਜਿਹੜਾ ਅਕਾਲੀ ਦਲ ਨੇ ਮੋੜਾ ਕੱਟਿਆ, ਚਾਹੇ ਉਹ ਸੁਖਬੀਰ ਬਾਦਲ ਦੇ ਪਿਛਲੇ ਕੁਝ ਕੁ ਭਾਸ਼ਣ ਦੇਖ ਲਓ, ਚਾਹੇ ਉਹਨਾਂ ਦਾ ਇਹ ਕਹਿਣਾ ਕਿ ਸਾਨੂੰ ਸੱਤਾ ਦੀ ਸਿਆਸਤ ਦੀ ਕੋਈ ਭੁੱਖ ਨਹੀਂ, ਅਸੀਂ ਨਹੀਂ ਪਾਵਰ ਬਿਨਾਂ ਸਾਰ ਲਾਂਗੇ, ਪਰ ਪੰਥ ਤੇ ਪੰਜਾਬ ਸਾਡੀ ਪਹਿਲ ਆ।
ਜੀ।
ਪਰ ਜਿਹੜਾ ਅਕਾਲੀ ਦਲ ਨੇ ਪੰਥਕ ਮੋੜਾ ਕੱਟਿਆ, ਤੁਹਾਨੂੰ ਲੱਗਦਾ ਉਹਦਾ ਵੀ ਫਾਇਦਾ ਹੋ ਰਿਹਾ ਪਾਰਟੀ ਨੂੰ, ਜਾਂ ਪਾਰਟੀ ਜਿਸ ਚੀਜ਼ ਤੋਂ ਬੇਮੁਖ ਸੀਗੀ ਤਾਂ ਪਾਰਟੀ ਨੂੰ ਹੁਣ ਪਤਾ ਲੱਗਾ ਕਿ ਉੱਥੇ ਆਉਣਾ ਜ਼ਰੂਰੀ ਆ?
ਦੇਖੋ, ਇਸ ਕਰਕੇ ਅਸੀਂ ਦੇਖਿਆ ਕਿ ਅਸੀਂ ਕੋਈ ਵੀ ਗੱਲ ਲੈ ਕੇ ਜਾਂਦੇ ਹਾਂ, ਸਾਡੀ ਸੁਣਵਾਈ ਤੇ ਕੋਈ ਹੁੰਦੀ ਨਹੀਂ।
ਹੂੰ
ਸੀਟਾਂ ਅਸੀਂ ਉਹਨਾਂ ਨੂੰ ਤੇਈ ਚੌਵੀ ਦੇ ਦਿੰਦੇ ਹਾਂ, ਬਰਾਬਰ ਉਹਨਾਂ ਨੂੰ ਅਸੀਂ ਮਿਨਿਸਟਰ ਵੀ ਬਣਾਉਂਦੇ ਹਾਂ, ਹਰ ਚੀਜ਼ 'ਚ ਭਾਈਵਾਲੀ ਉਹਨਾਂ ਦੀ ਹੁੰਦੀ, ਮਾਰਕੀਟ ਕਮੇਟੀਆਂ ਵਿੱਚ ਹੁੰਦੀ ਹੈ, ਕਾਰਪੋਰੇਸ਼ਨਾਂ 'ਚ ਹੁੰਦੀ ਹੈ, ਹਰ ਚੀਜ਼ ਵਿੱਚ।
ਜੀ। ਹੂੰ
ਤੇ ਫਿਰ ਵੀ ਉਹ ਜਦੋਂ ਕਿਤੇ ਜ਼ੋਰ ਲਾਉਂਦੇ ਆ ਚੋਣਾਂ 'ਚ, ਅਸੀਂ ਲਾਉਂਦੇ ਜ਼ਿਆਦਾ।
ਚੋਣ ਲੜਦੇ ਜਦੋਂ, ਮੇਰੇ ਖਿਆਲ ਬੀਜੇਪੀ ਵਾਲੇ ਚੋਣ ਲੜਦੇ ਆ ਨਾ ਜਦੋਂ, ਉਸ ਕੈਂਡੀਡੇਟ ਦਾ ਵੀ ਸਾਰਾ ਜ਼ੋਰ ਅਸੀਂ ਲਾਈਦਾ।
ਜੀ।
ਇਕੱਠ ਕਰਨੇ ਹੋਣ, ਉਹ ਬਹੁਤ ਘੱਟ ਹੁੰਦੇ ਹੁੰਦੇ, ਇਕੱਠ ਅਸੀਂ ਜ਼ਿਆਦਾ ਕਰਦੇ। ਇਹ ਤਾਂ ਹੋਣੀ ਹੈ ਨਾ ਕਿ ਇਹ ਹਿੰਦੂ ਸਿੱਖਾਂ ਦੇ ਪਾੜੇ ਪਾ ਰਹੇ ਹੈ, ਵਰਨਾ ਹਿੰਦੂ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਹੁਤ ਚਾਹੁੰਦੇ, ਕੋਈ ਪਾੜਾ ਨਹੀਂ ਸੀ ਸਾਡੇ 'ਚ।
ਜੀ।
ਹੁਣ ਇਹਨਾਂ ਨੇ ਜਿਹੜਾ ਰਾਮ ਮੰਦਿਰ ਜੀ ਬਣਾਏ ਹੈ, ਬਣਨਾ ਚਾਹੀਦਾ, ਅਸੀਂ ਉਹਦੇ ਖਿਲਾਫ ਨਹੀਂ ਹੈ, ਬਹੁਤ ਅੱਛੀ ਗੱਲ ਹੈ, ਪਰ ਉਹਦੇ ਨਾਂ ਦੇ ਉੱਤੇ ਹਿੰਦੂਆਂ ਨੂੰ ਇਕੱਠੇ ਕਰ ਰਹੇ, ਹਿੰਦੂਤਵ ਦੀ ਗੱਲ ਕਰ ਰਹੇ, ਇਹ ਵੀ ਸਾਡੇ ਦੇਸ਼ ਦੇ ਨੁਕਸਾਨ 'ਚ ਹੈ।
ਧਰਮ ਦੇ ਨਾਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ।
ਹੂੰ।
ਧਰਮ ਧਰਮ ਨੂੰ ਆਧਾਰ ਰੱਖਣਾ ਚਾਹੀਦਾ ਹੈ, ਮੈਂ ਨਹੀਂ ਕਹਿੰਦੀ ਧਰਮ ਵੱਖਰਾ ਕਰ ਦੇਣਾ ਚਾਹੀਦਾ, ਪਰ ਉਹਦੇ ਨਾਂ ਦੇ ਉੱਤੇ ਵੋਟਾਂ ਮੰਗਣੀਆਂ, ਪ੍ਰਚਾਰ ਕਰੋ।
ਬੀਜੇਪੀ ਬੀਜੇਪੀ ਰਾਮ ਮੰਦਿਰ ਦੇ ਨਾਂ ਤੇ ਵੋਟਾਂ ਮੰਗ ਰਹੀ ਹੈ।
ਦਿਸਦਾ ਹੀ ਹੈ ਜੀ ਸਾਰਿਆਂ ਨੂੰ।
ਤੁਹਾਨੂੰ ਲੱਗਦਾ ਵੀ ਫਿਰ ਲੋਕ ਉਸ ਚੀਜ਼ ਵੱਲ ਹੋਣਗੇ?
ਦੇਖੋ, ਜਿਹੜੇ ਤੇ ਮੈਨੂੰ, ਮੈਂ ਕਦੇ ਕਦੇ ਸੋਚਦੀ ਹਾਂ ਵੀ ਰਾਮ ਇਹਦਾ ਮਤਲਬ ਹੁਣ ਹੀ ਆਏ, ਪਹਿਲਾਂ ਰਾਮ ਜੀ ਕਿੱਥੇ ਸੀਗੇ?
ਹੂੰ ਇੱਥੇ ਸੀਗੇ।
ਇੱਥੇ ਹੀ ਸੀ ਨਾ। ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਵੀ ਰਾਮ ਲੱਲਾ ਆ ਗਏ, ਰਾਮ ਲੱਲਾ ਆ ਗਏ, ਵੀ ਮੋਦੀ ਜੀ ਲੈ ਕੇ ਆਏ। ਠੀਕ ਹੈ, ਮੰਦਿਰ ਬਣਾਇਆ ਉਹਨਾਂ ਨੇ, ਬਹੁਤ ਅੱਛੀ ਗੱਲ ਹੈ, ਉੱਥੇ ਉਹਨਾਂ ਦਾ ਸਥਾਪਨਾ ਕੀਤੀ ਹੈ, ਪਰ ਰਾਮ ਜੀ ਤੇ ਬੜੇ ਚਿਰਾਂ ਤੋਂ ਇੱਥੇ ਹੀ ਹੈ, ਦੇਸ਼ ਵਿੱਚ ਵੀ ਹੈ ਤੇ ਵਿਦੇਸ਼ ਵਿੱਚ ਵੀ ਹੈ। ਉਹਨਾਂ ਦੇ ਬਾਰੇ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ। ਰਾਮ ਤੇ ਹਰ ਇੱਕ ਦੇ ਹਿਰਦੇ 'ਚ ਵਸਦਾ।
ਤੁਸੀਂ ਬੀਜੇਪੀ ਦੀ ਹਿੱਸੇਦਾਰੀ ਦੀ ਗੱਲ ਕੀਤੀ ਸੀ, ਹਿੱਸੇਦਾਰੀ ਤੇ ਉਹ ਡਿਪਟੀ ਸੀਐਮ ਦੀ ਕੁਰਸੀ ਲਈ ਵੀ ਕਰਦੇ ਮੰਗਦੇ ਰਹੇ।
ਚਲੋ ਜੇ ਬਣਦੀ ਹੋਵੇ ਤੇ ਮੈਂ ਤਾਂ ਕਹਿੰਦੀ ਹਾਂ ਕਿ ਜਿਹੜਾ ਬੰਦਾ ਯੋਗ ਹੋਵੇ ਉਹਨੂੰ ਦੇ ਦੇਣੀ ਚਾਹੀਦੀ। ਮੈਂ ਨਹੀਂ ਇਸ ਗੱਲ ਦੇ ਹੱਕ 'ਚ ਵੀ ਉਹ ਬੀਜੇਪੀ ਦੀ ਹੈ ਕਿ ਅਕਾਲੀ ਦਲ ਦੀ ਹੈ, ਪਰ ਜਿਹੜਾ ਯੋਗਤਾ ਰੱਖਦਾ ਹੋਵੇ ਉਹਨੂੰ ਦੇ ਵੀ ਦੇਵੇ, ਤੇ ਮੈਂ ਇਸ ਦੇ ਨਹੀਂ ਕਹਿੰਦੀ ਨਹੀਂ ਦੇਣੀ ਚਾਹੀਦੀ।
ਪਰ
ਮੈਂ ਤਾਂ ਕਹਿੰਦੀ ਜੇ ਕਿਸੇ ਔਰਤ ਦਾ ਹੱਕ ਬਣਦਾ ਹੋਵੇ ਤੇ ਔਰਤ ਨੂੰ ਵੀ ਦੇ ਦੇਣੀ ਚਾਹੀਦੀ।
ਪਰ ਬੀਜੇਪੀ ਯੋਗ ਨਹੀਂ ਸੀ।
ਨਹੀਂ, ਮੈਂ ਕਿਉਂ ਕਹਾਂ ਯੋਗ ਨਹੀਂ ਸੀ, ਠੀਕ ਸੀਗੇ, ਨਹੀਂ ਦਿੱਤੀ, ਕਿਉਂ ਨਹੀਂ ਦਿੱਤੀ ਇਹ ਤੇ ਬਾਦਲ ਸਾਹਿਬ ਨੇ ਦੇਖਣਾ ਸੀ। ਡਿਪਟੀ ਸੀਐਮ ਨੇ ਬਣਾਈ ਹੈ, ਜੇ ਤਾਂ ਮੈਜੋਰਟੀ ਜ਼ਿਆਦਾ ਹੋਏਗੀ ਉਹੀ ਬਣੇਗਾ ਨਾ।
ਜੀ।